ਜੀ, ਆਪਣਾ ਨਾਮ ਦੱਸ ਕੇ, ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ ਤੁਹਾਡਾ?
ਸਰ, ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਦਬੁਰਜੀ ਦੇ ਰਹਿਣ ਵਾਲੀ ਹਾਂ। ਸਾਡੇ ਨਾਲ ਮਤਲਬ ਕਿ ਵਾਰਦਾਤ ਹੋਈ ਹੈ 18 ਤਰੀਕ ਨੂੰ 8:15 ਵਜੇ, ਠੀਕ ਹੈ। ਜਿਹੜਾ ਜਿਹੜਾ ਵਾਰਦਾਤ ਕਰਨ ਵਾਸਤੇ ਆਇਆ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ। ਉਹ ਹੈਗਾ ਸੀ ਸਾਡੇ ਤਾਏ ਸਹੁਰੇ ਦਾ ਪੋਤਾ, ਨਾਲ ਅਣਪਛਾਤੇ ਮੁੰਡੇ ਸੀ, ਸਾਡੇ ਗੇਟ ਤੇ ਵਾਰਦਾਤ ਕਰਕੇ ਉਹ ਗਏ।
ਕੀ ਕਰਕੇ ਕੀ ਗਏ ਉਹ?
ਤਲਵਾਰਾਂ ਚਲਾ ਕੇ ਗਏ ਨੇ। ਹਾਂਜੀ।
ਤੇ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਤੁਹਾਡਾ ਤੇ ਕੀ ਹੈ, ਕੌਣ ਇੱਥੇ ਰਹਿੰਦੇ, ਕਿੱਥੇ ਰਹਿੰਦਾ?
ਸਰ, ਸਾਡੇ ਹਸਬੰਡ ਜਿਹੜੇ ਬਾਹਰ ਨੇ, ਅਸੀਂ ਐਨਆਰਆਈ ਪਰਿਵਾਰ ਹੈ, ਘਰ ਵਿੱਚ ਬਜ਼ੁਰਗ ਰਹਿੰਦੇ ਨੇ, ਛੋਟੇ ਬੱਚੇ ਨੇ ਤੇ ਅਸੀਂ ਦੋ ਲੇਡੀਜ਼ ਰਹਿੰਦੀਆਂ ਵਾਂ। ਹਾਂਜੀ, ਸਾਨੂੰ ਇਹਨਾਂ ਤੋਂ ਪੂਰਾ ਖਤਰਾ ਵਾ। ਹਾਂਜੀ।
ਝਗੜਾ ਕਿਸ ਗੱਲ ਦਾ ਹੋਇਆ?
ਸਰ, ਇਹ ਤਾਂ ਸਾਨੂੰ ਪਤਾ ਨਹੀਂ ਕਿਸ ਗੱਲ ਦਾ ਝਗੜਾ ਹੋਇਆ। ਜੇ ਕਹਿੰਦੇ ਗਾਲਾਂ ਕੱਢੀਆਂ ਤਾਂ ਫਿਰ ਗਾਲਾਂ ਦਾ ਸਾਨੂੰ ਪ੍ਰੂਫ ਦੇਣ ਤੇ ਜਿਹਨੂੰ ਕੱਢੀਆਂ ਉਹ ਸਾਡੇ ਸਾਹਮਣੇ ਆਵੇ, ਪ੍ਰੂਫ ਲੈ ਕੇ ਆਉਣ ਸਾਡੇ ਸਾਹਮਣੇ, ਫਿਰ ਅਸੀਂ ਉਸ ਗੱਲ ਤੇ ਬਾਅਦ ਚ ਨਿਬੜਾਂਗੇ। ਪਹਿਲਾਂ ਸਾਡੇ ਹਮਲਾ ਸਰ, ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਂ ਉਹਦਾ ਹੈਰੀ ਹੈ।
ਕਿਹਨਾਂ ਵੱਲੋਂ ਹਮਲਾ ਕੀਤਾ ਗਿਆ ਜੀ?
ਹਾਂਜੀ।
ਕਿੰਨੇ ਨੌਜਵਾਨ ਆਏ ਸੀ ਹਮਲਾ ਕਰਨ ਵਾਸਤੇ?
ਹਮਲਾ ਕਰਨ ਵਾਲੇ ਚਾਰ ਜਣੇ ਆਏ ਸੀ ਸਰ।
ਹਥਿਆਰਾਂ ਹੱਥ ਵਿੱਚ ਕੀ ਕੀ ਹੋਇਆ?
ਹੱਥ ਸਰ ਨੂੰ ਦਾਤਰ ਸੀ ਉਹਨਾਂ ਦੇ। ਦਾਤਰ ਮਾਰ ਕੇ ਸਾਡੇ ਨਾਲ ਹੀ ਘਰ ਦੇ ਸੁੱਟ ਗਏ ਨੇ। ਉਹ ਦੋ ਤੇ ਪੁਲਿਸ ਵੱਲੋਂ ਬਰਾਮਦ ਹੋਏ ਨੇ ਤੇ ਤਿੰਨ ਸਾਡੇ ਘਰ ਲਾਗੋਂ ਬਰਾਮਦ ਹੋਏ ਨੇ।
ਤੁਹਾਡੇ ਪਰਿਵਾਰ ਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ?
ਸਰ, ਇਹ ਸਾਡੇ ਬੱਚੇ ਛੋਟੇ, ਬਜ਼ੁਰਗ ਨੇ ਤੇ ਦੋ ਨਾਲ ਅਸੀਂ ਲੇਡੀਜ਼ ਰਹਿੰਦੇ ਹਾਂ।
ਤੇ
ਹਾਂਜੀ, ਹਸਬੰਡ ਸਰ ਸਾਡੇ ਐਨਆਰਆਈ ਪਰਿਵਾਰ ਹੈ।
ਕੋਈ ਕੰਪਲੇਂਟ ਦਿੱਤੀ ਤੁਸੀਂ ਪੁਲਿਸ?
ਕੰਪਲੇਨ ਦਿੱਤੀ ਸਰ, ਅਸੀਂ ਉਦੋਂ ਕੰਪਲੇਨ ਕਰਨ ਚੱਲ ਗਏ ਸਨ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ।
ਕੀ ਮੰਗ ਕਰਦੇ ਤੁਸੀਂ ਮੁੱਖ ਮੰਤਰੀ ਜਾਂ ਐਨਆਰਆਈ ਮੰਤਰੀ?
ਸਰ, ਮੰਗ ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ। ਸਾਡੇ ਬੱਚੇ ਛੋਟੇ, ਸਾਡੇ ਬੱਚੇ ਉਦੋਂ ਨਾ ਸਕੂਲ ਗਏ ਆ ਨਾ ਟਿਊਸ਼ਨ ਗਏ। ਸਾਡਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ। ਸਾਨੂੰ ਹੋਰ ਵੀ ਧਮਕੀਆਂ ਆਉਂਦੀਆਂ ਨੇ। ਜੇ ਤੁਸੀਂ ਸਾਡੇ ਤੇ ਕੰਪਲੇਂਟ ਕਰਾਓਗੇ, ਪਰਚਾ ਕਰਾਓਗੇ ਤੇ ਅਸੀਂ ਤੁਹਾਡੇ ਨਾਲ ਹੋਰ ਫਿਰ ਵੀ ਜਿਹੜਾ ਸਾਡਾ ਜਿਹੜਾ ਕੀ ਕਹਿੰਦੇ ਆ ਵੀ ਵੈਰ ਸਾਡਾ ਹੋਰ ਵਧੇਗਾ। ਹਾਂਜੀ।
ਸੀਸੀਟੀਵੀ ਵੀ ਆਈ ਹੈ ਝਗੜੇ ਦੀ ਜੀ?
ਹਾਂਜੀ ਸਰ, ਸਭ ਕਲਿੱਪਾਂ ਬਣੀਆਂ ਪਈਆਂ ਸਾਡੇ ਕੋਲ।
ਤੁਸੀਂ ਪੁਲਿਸ ਨੂੰ ਦਿੱਤੀ ਹੈ?
ਦਿੱਤੀਆਂ, ਸਭ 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 ਥਾਂ ਦਿੱਤੀਆਂ, ਡੀਐਸਪੀ ਨੂੰ ਵੀ ਦਿੱਤੀਆਂ। ਹਾਂਜੀ, ਕੋਈ ਕਾਰਵਾਈ ਨਹੀਂ ਹੋਈ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਤੁਹਾਨੂੰ ਡਰ ਹੈਗਾ ਕਿ ਕੋਈ ਹਮਲਾ ਹੋ ਸਕਦਾ ਹੈ?
ਹਾਂਜੀ, ਉਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰੋ। ਅਸੀਂ ਕੰਪਰੋਮਾਈਜ਼ ਸਰ ਕਿੱਦਾਂ ਕਰ ਲਈਏ ਜਦੋਂ ਸਾਨੂੰ ਪਤਾ ਹੀ ਨਹੀਂ ਹੈ, ਸਾਡੇ ਸਾਹਮਣੇ ਮੁੰਡੇ ਹੀ ਨਹੀਂ ਪੇਸ਼ ਕੀਤੇ ਗਏ। ਅਸੀਂ ਇੱਦਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਦੇ ਨਾਲ। ਅੱਜ ਹੀ ਕੰਪਰੋਮਾਈਜ਼ ਕਰਾਂਗੇ, ਕੱਲ ਨੂੰ ਸਾਨੂੰ ਹੋਰ ਵੀ ਵੱਡੀ ਵਾਰਦਾਤ ਹੋ ਸਕਦੀ ਸਾਡੇ ਨਾਲ।
ਆ ਗਏ, ਆ ਗਏ, ਦਿਖਾਓ ਕਿਆ, ਦੇਖੋ ਜੀ।
ਬੀਜੀ ਅੱਗੇ ਆ ਜਾਓ, ਅੱਗੇ। ਬੀਜੀ ਅੱਗੇ ਆਓ। ਉਹ ਹਾਂ ਦਿਖਾਓ।
ਦੁਬਾਰਾ ਫਿਰ ਰੀਪਲੇ ਕਰ। ਆ ਕਿਹੜਾ ਮੁੰਡਾ ਈ? ਆ ਬੜਾ ਜੀ। ਅੱਛਾ, ਉਹ ਤੇ ਹੈਗਾ, ਉਹ ਇੱਕ ਤੇ ਹੈਗਾ। ਆ ਜਿਹੜਾ ਉਹਦਾ ਘੋਗੇ ਦਾ ਮੁੰਡਾ ਤੇ ਆ ਇਹ ਉਹ ਘੋਗੇ ਦਾ। ਇਹ ਆ ਜਿਹੜਾ ਆਣ ਲੱਗਾ, ਇਹ ਕਿਹੜਾ ਮੁੰਡਾ ਈ? ਇਹ ਆ ਇਹਦੇ ਕੋਲ ਕਿਰਪਾਨ ਹੈ, ਦੋ ਦਾਤਰ ਤੇ
ਚਲੋ ਸਾਰਿਆਂ ਦੀ ਕਰਨਾ ਸ਼ੋਰ।
ਇਹ ਰੀਪਲੇ ਕਰਨੀ, ਰੀਪਲੇ ਕਰਨੀ।
ਹਾਂ।
ਆ ਕਿਹੜੇ ਹੈ? ਇਹ ਰਾਈ ਨੇ।
ਇਹ ਬੱਸ ਦਾ ਡਰਾਈਵਰ ਲਾ ਕੇ ਇਹ ਕਹਿੰਦਾ ਵੀ ਭਾਜੋ ਤੁਸੀਂ, ਨਾ ਕਰੋ ਸਾਰੇ ਲਾ ਕੇ ਉਹ ਉਹਨੇ ਭਜਾਏ ਹੋਏ ਬੱਸ।
ਇਹ ਫਿਰ ਰੀਪਲੇ ਕਰ ਲਿਆ।
ਨਹੀਂ ਨਹੀਂ।
ਅੱਛਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਹੈ, ਮੈਂ NRI ਆ ਤੇ ਮੇਰੇ ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮੁੰਡੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ 7-8 ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਨੂੰ ਉਹਦੇ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨਾ, ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦੇ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਕਿੱਥੇ ਰਹਿੰਦੇ ਤੇ ਕੀ ਹੋਇਆ ਰਾਤੀ ਤੁਹਾਡੇ ਨਾਲ?
ਸਰ, ਅਸੀਂ ਦਬੁਰਜੀ 'ਚ ਰਹਿੰਦੇ ਹਾਂ, ਰੋਡ ਤੇ ਸਾਡਾ ਘਰ ਹੈ, ਠੀਕ ਹੈ। ਅਸੀਂ ਤਾਂ ਆਪਣੇ ਘਰ 'ਚ ਬਹੁਤ ਵਧੀਆ ਰਹਿ ਰਹੇ ਸੀ। ਪਤਾ ਨਹੀਂ ਸਾਨੂੰ ਵੀ ਕਿਉਂ ਉਹਨਾਂ ਨੇ ਇਹ ਕੀਤੀ ਵਾਰਦਾਤ, ਗੁੰਡਾਗਰਦੀ ਕੀਤੀ ਹੈ। ਰਾਤ ਨੂੰ ਸਾਡੇ ਘਰ ਗੇਟ ਦੇ ਬਾਹਰ ਉਹਨਾਂ ਨੇ 8:15 ਦੇ ਕਰੀਬ ਕਿਰਪਾਨਾਂ ਚਲਾਈਆਂ, ਤੇਜ਼ ਧਾਰ ਹਥਿਆਰ ਉਹਨਾਂ ਨੇ ਚਲਾਏ ਨੇ। ਪਰ ਸਾਨੂੰ ਪਤਾ ਨਹੀਂ ਵੀ ਕੀ ਉਹਨਾਂ ਨੇ ਕਿਉਂ ਕੀਤਾ ਤੇ ਕੀ ਕਾਰਨ ਸੀ ਇਹਦੇ ਪਿੱਛੇ।
ਕੀ ਹੋਇਆ ਕੀ ਉਸ ਰਾਤ ਨੂੰ?
ਹੋਇਆ ਸਰ, ਸਾਨੂੰ ਤਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਹੈਗਾ ਵੀ ਹੋਇਆ ਕੀ ਹੈ, ਪਰ ਹੁਣ ਸਾਨੂੰ ਬਾਅਦ ਵਿੱਚ ਪਤਾ ਲੱਗਾ ਕੁਝ ਵੀ ਇਦਾਂ ਕੋਈ ਗਾਲ ਗੂਲ ਦਾ ਵਿੱਚ ਮਾਮਲਾ ਆਉਂਦਿਆ। ਪਰ ਜੇ ਉਹਨਾਂ ਨੂੰ ਪਤਾ ਸੀ ਵੀ ਚੱਲ ਜੇ ਇਹ ਪ੍ਰੋਬਲਮ ਹੋਈ ਹੈ ਕੋਈ, ਤੇ ਸਾਨੂੰ ਘਰ ਆ ਕੇ ਕਹਿੰਦੇ ਵੀ ਸਾਡੇ ਤੁਸੀਂ ਘਰ ਵਿੱਚ ਇੰਟਰਫੇਅਰ ਨਹੀਂ ਕਰਨਾ ਹੈਗਾ, ਤੇ ਪਰ ਉਹਨਾਂ ਨੇ ਸਿੱਧਾ ਇਦਾਂ ਲਿਆ ਕੇ ਹਥਿਆਰ ਤੇ ਵਾਰ ਕਰਨੀ, ਇਹ ਕੋਈ ਚੰਗੀ ਗੱਲ ਥੋੜੀ ਹੈ।
ਕਿੰਨਾ ਖਤਰਾ ਤੁਹਾਡੀ ਜਾਨ ਨੂੰ ਜੀ?
ਜਾਨ ਨੂੰ ਤਾਂ ਖਤਰਾ ਸਰ, ਜਿੱਦਾਂ ਅਸੀਂ ਉਦੋਂ ਦਾ ਮਾਹੌਲ ਵੇਖਿਆ ਨਾ ਵੀ ਉਹ ਸਾਨੂੰ ਅਜੇ ਵੀ ਨਹੀਂ ਭੁੱਲ ਨਹੀਂ ਰਿਹਾ। ਉਹ ਜਦੋਂ ਸਾਡੇ ਦਿਮਾਗ 'ਚ ਆਉਂਦਾ ਨਾ ਤੇ ਪਤਾ ਨਹੀਂ ਹੱਥ ਪੈਰ ਜਿੱਦਾਂ ਸਾਡੇ ਕੰਬਣ ਹੀ ਲੱਗ ਪੈਂਦੇ। ਬੱਚੇ ਸਾਡੇ ਚਾਰ ਛੋਟੇ ਘਰ ਨੇ, ਬਜ਼ੁਰਗ ਨੇ ਲਾਗੇ ਸਾਡੇ ਗੁਆਂਢੀਆਂ ਦੇ, ਉਹਨਾਂ ਦੇ ਵੀ ਬਜ਼ੁਰਗ ਨੇ। ਉਹ ਉਦੋਂ ਦੇ ਬਜ਼ੁਰਗ ਸਾਡੇ ਬਿਮਾਰ ਪਏ ਨੇ ਤੇ ਨਾ ਅਸੀਂ ਬੱਚੇ ਸਕੂਲ ਠੀਕ ਤਰ੍ਹਾਂ ਭੇਜ ਰਹੇ ਹਾਂ, ਨਾ ਕੁਛ ਵੀ। ਇੰਨਾ ਡਰ ਸਾਡੇ ਮਨ ਵਿੱਚ ਬਹਿ ਗਿਆ।
ਪੁਲਿਸ ਨੂੰ ਕਾਰਵਾਈ ਕੀਤੀ ਗਈ?
ਪੁਲਿਸ ਕਾਰਵਾਈ ਕੀਤੀ ਆ, ਉਸ ਦਿਨ ਤੋਂ ਅਸੀਂ ਰਾਤ ਨੂੰ ਹੀ ਕਾਰਵਾਈ ਕਰਤੀ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਅੱਗੋਂ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਕਰਦੇ?
ਮੰਗ ਇਹੀ ਆ ਵੀ ਸਾਡੇ ਨਾਲ ਇਨਸਾਫ ਹੋਵੇ, ਵੀ ਜੋ ਇਹਨਾਂ ਨੇ ਵਾਰਦਾਤ ਕੀਤੀ ਆ ਨਾ, ਇਹਨੂੰ ਸਖਤੀ ਨਾਲ ਇਹਨਾਂ ਨੂੰ ਪੁੱਛਿਆ ਜਾ ਇਦਾਂ ਕੀਤੀ ਕਾਰਵਾਈ ਸਖਤ ਹੋਵੇ ਇਹਨਾਂ ਦੇ ਨਾਲ।
ਇਹ ਮੁੰਡੇ ਕੋਲ ਪਿਸਟਲ ਵੀ ਹੈ।
ਹਾਂਜੀ, ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਮੁੰਡੇ ਕੋਲ ਪਿਸਟਲ ਵੀ ਹੈਗਾ ਹੈ।
ਠੀਕ।
ਹਾਂਜੀ।
ਠੀਕ।
ਅੱਛਾ, ਮੰਨ ਗਈ ਹੈ।
ਹਾਂ, ਉਹ ਕਹਿੰਦੀ ਹੈ ਮੇਰਾ ਮੁੰਡਾ ਹੈ। ਉਹ ਕਹਿੰਦੀ ਹੈ ਮੇਰਾ ਮੁੰਡਾ ਹੈ। ਫਿਰ ਇਹਨੇ ਗਾਲਾਂ ਵੇਖੋ ਕਿਹੜੀਆਂ ਕੱਢੀਆਂ। ਉਹ ਮੋਨਾ ਸ਼ਿੰਦੋ ਦਾ ਮੁੰਡਾ ਹੈ।
ਆ ਵਿਆ ਕੋਲ
ਪਰਿਵਾਰ ਨੂੰ ਲੈ ਕੇ ਹਾਲਾਤ
ਸਵਰਨ, ਇੱਕ ਮਿੰਟ ਹੈਗੀ ਆ, ਇੱਕ ਮਿੰਟ ਠਹਿਰ ਜਾ।
ਉਹਦੇ ਛੋਟੇ ਪਰਿਵਾਰ ਦਾ ਵਿਆਹ ਵੇਖੋ ਆ ਕਿੰਨਾ ਹਮਲਾ ਕੀਤਾ।
ਹਾਂਜੀ, ਜੇ ਕੋਈ ਕਾਰਵਾਈ ਪੁਲਿਸ ਨਹੀਂ ਕਰਦੀ, ਅਗਲਾ ਐਕਸ਼ਨ ਹੋਵੇਗਾ ਜੀ?
ਇੱਕ ਮਿੰਟ, ਇੱਕ ਮਿੰਟ।
ਜੇ ਪੁਲਿਸ ਕਾਰਵਾਈ ਨਹੀਂ ਕੋਈ ਕਰਦੀ ਤਾਂ?
ਸਰ, ਸਾਡਾ ਅਗਲਾ, ਪਹਿਲੀ ਗੱਲ ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਹਾਂ, ਸਾਡੇ ਬੱਚੇ ਛੋਟੇ ਨੇ, ਠੀਕ ਹੈ। ਇੱਦਾਂ ਤਾਂ ਪੂਰਾ ਦਹਿਸ਼ਤ ਦਾ ਮਾਹੌਲ ਪੂਰੇ ਪਿੰਡ ਵਿੱਚ ਹੀ ਬਣਿਆ ਵਾ। ਪਿੰਡ ਵਿੱਚ ਕਦੀ ਪਹਿਲਾਂ ਇੱਦਾਂ ਹੋਇਆ ਨਹੀਂ ਜੋ ਇਹਨਾਂ ਨੇ ਕਰਤਾ ਵਾ। ਇਹ ਮੁੰਡਿਆਂ ਦੀ ਏਜ ਵੀ ਕੋਈ 15 ਸਾਲ, 16 ਸਾਲ ਦੀ ਏਜ ਦੇ ਇਹ ਬੱਚੇ ਨੇ। ਤੇ ਸਾਡੀ ਪੁਲਿਸ ਦਾ ਨਹੀਂ ਸਾਡੀ ਕੋਈ ਕਾਰਵਾਈ ਕਰੇਗੀ ਜਾਂ ਕੋਈ ਸਾਡਾ ਐਨਆਰਆਈ ਮੰਤਰੀ ਨਹੀਂ ਸਾਡੀ ਕੋਈ ਵੀ ਸੁਣਦਾ, ਫਿਰ ਅਸੀਂ ਇਹ ਆਪਣਾ ਪੰਜਾਬ ਛੱਡ ਕੇ ਅਸੀਂ ਇੱਥੋਂ ਚੱਲ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਸਾਡੀ, ਸਾਨੂੰ ਇਨਸਾਫ ਚਾਹੀਦਾ ਵਾ। ਜਿਹੜਾ ਖਤਰਾ ਸਾਨੂੰ ਬਿਲਕੁਲ ਖਤਰਾ ਬਣਿਆ।
ਖਤਰਾ ਤੁਹਾਨੂੰ ਲੱਗਦਾ ਕਿ ਜੇ ਕਾਰਵਾਈ ਨਹੀਂ ਕੋਈ ਪੁਲਿਸ ਕਰਦੀ ਜਾਂ ਕੋਈ ਪ੍ਰਸ਼ਾਸਨ ਨਹੀਂ ਕਰਦਾ ਤਾਂ ਤੁਸੀਂ ਪੰਜਾਬ ਛੱਡ ਦੋਗੇ?
ਅਸੀਂ ਪੰਜਾਬ ਛੱਡ ਕੇ ਜਾਣ ਨੂੰ ਤਿਆਰ ਆ। ਸਭ ਕੁਝ ਆਪਣਾ ਪ੍ਰਾਪਰਟੀ ਵੇਚ ਕੇ ਅਸੀਂ ਇੱਥੋਂ ਜਾਣ ਨੂੰ ਤਿਆਰ ਆ। ਜਦੋਂ ਆਪਾਂ ਆਪਣੇ ਘਰ 'ਚ ਸੇਵ ਹੀ ਨਹੀਂ ਹੈਗੇ ਤਾਂ ਆਪਾਂ ਇੱਥੇ ਰਹਿ ਕੇ ਵੀ ਕੀ ਕਰਨਾ? ਸਿੱਧੀ ਗੱਲ ਹੈ।